ਸੋ ਅੱਜ ਦਾ ਦਿਨ ਬਹੁਤ ਅੱਛਾ ਨਿਕਲਿਆ ਹੈ। ਬਾਵਜੂਦ ਰੂੜਵਾਦੀ ਸ਼ਕਤੀਆਂ ਦੇ ਦਬਾਅ ਦੇ ਨਾਲ ਜੋ ਅੱਜ ਦਾ ਦਿਨ ਉਹ ਨਹੀਂ ਸੀ ਮਨਾਉਣਾ ਤੇ ਦੇਣਾ ਚਾਹੁੰਦੇ, ਅੱਜ ਧੂਮ ਧਾਮ ਦੇ ਨਾਲ ਪੰਥ ਨੇ ਮਨਾਇਆ ਹੈ ਔਰ ਅਸੀਂ ਆਪਣੀ ਆਜ਼ਾਦੀ ਮੰਗਦੇ ਹਾਂ। ਖਾਲਿਸਤਾਨ, ਜਿਹੜੀ ਧਰਤੀ ਇਸਲਾਮਿਕ ਪਾਕਿਸਤਾਨ, ਹਿੰਦੂ ਇੰਡੀਆ, ਕਾਮਰੇਡ ਚੀਨ ਦੇ ਵਿਚਾਲੇ ਇੱਕ ਇੰਡੀਪੈਂਡੈਂਟ ਸੋਵਰਨ ਬਾਦਸ਼ਾਹੀ ਬਫਰ ਸਟੇਟ ਬਣੂਗੀ। ਇਹ ਸਾਡਾ ਅੱਜ ਦਾ ਇਰਾਦਾ ਹੈ ਔਰ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਜਿਹੜੇ ਸ਼ਹੀਦਾਂ ਦਾ ਮੈਂ ਨਾਂ ਲਿਆ, ਉਹ ਸਾਡੇ ਪਿੱਠ ਤੇ ਥਾਪੀ ਦੇ ਕੇ ਸਾਨੂੰ ਅੱਗੇ ਵਧਾਉਣਗੇ ਕਿ ਸਾਡਾ ਵੀ ਆਪਣਾ ਘਰ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲ ਖਾਲਸਾ ਤੇ ਸਾਰਿਆਂ ਦਾ ਬਹੁਤ ਰਿਣੀ ਹਾਂ।
ਇਸ ਤਰ੍ਹਾਂ ਜਥੇਦਾਰ ਸਾਹਿਬ ਦਾ ਵਿਰੋਧ ਕੀਤਾ ਜਾ ਰਿਹਾ ਹੈ, ਅਸਤੀਫਾ ਵੀ ਦੇ ਸਕਦੀ?
ਨਹੀਂ, ਜਥੇਦਾਰ ਸਾਹਿਬ ਨੂੰ ਕੋਈ ਲੋੜ ਨਹੀਂ ਅਸਤੀਫਾ ਦੇਣ ਦੀ। ਰੂੜਵਾਦੀ ਸ਼ਕਤੀਆਂ ਦੇ ਸਾਹਮਣੇ ਐ ਲਿਫ ਜਾਣਾ ਇੱਕ ਕਾਇਰਤਾ ਹੈ ਤੇ ਜਥੇਦਾਰ ਸਾਹਿਬ ਕਾਇਰ ਨਹੀਂ ਹੈ, ਬੜੇ ਦਲੇਰ ਨੇ, ਜਿਨ੍ਹਾਂ ਨੇ ਅਰਦਾਸ ਦੇ ਵਿੱਚ ਹੀ ਸਾਰਾ ਕੁਝ ਕਹਿਤਾ ਜਿਹੜਾ ਉਹਨਾਂ ਨੇ ਆਪਣੇ ਬਚਨਾਂ 'ਚ ਕਹਿਣਾ ਸੀ। ਉਹਨਾਂ ਨੇ ਆਪਣੀ ਅਰਦਾਸ ਦੇ ਤੇ ਨਵੀਂ ਚੀਜ਼ ਹੈ ਕਿ ਪਹਿਲਾਂ ਅਰਦਾਸੀਆ ਸਿੰਘ ਅਰਦਾਸ ਕਰਦਾ ਹੈ, ਪਰ ਐਤਕੀ ਸਿੰਘ ਸਾਹਿਬ, ਜਥੇਦਾਰ ਸਾਹਿਬ ਨੇ ਖੁਦ ਅਰਦਾਸ ਕੀਤੀ ਹੈ, ਜਿਹੜੀ ਬਹੁਤ ਵੱਡੀ ਗੱਲ ਹੈ। ਤੇ ਇਸੇ ਤਰ੍ਹਾਂ ਹੀ ਅਕਾਲ ਤਖਤ ਦੇ ਜਥੇਦਾਰ ਤੋਂ ਅਰਦਾਸ ਅੱਜ ਦੇ ਦਿਨ ਦੇ ਵਿੱਚ ਹੋਣੀ ਚਾਹੀਦੀ ਹੈ ਅੱਗੇ ਤੋਂ ਵੀ।
ਧੰਨਵਾਦ ਜੀ। ਮਾਨ ਸਾਹਿਬ, ਰਾਜੋਆਣਾ ਸਾਹਿਬ ਨੂੰ ਜਥੇਦਾਰ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰਾਜੋਆਣਾ ਸਾਹਿਬ ਨੂੰ ਜਥੇਦਾਰ ਬਣਾਉਣ ਨੂੰ
ਮੈਨੂੰ ਨਹੀਂ ਜੀ ਪਤਾ ਹੈਗਾ। ਅਸੀਂ ਤਾਂ ਮੌਜੂਦਾ ਜਥੇਦਾਰ ਸਾਹਿਬ ਦੀ ਟਰਮ ਪੂਰੀ ਕਰਾਉਣਾ ਚਾਹੁੰਦੇ ਹਾਂ। ਐਸਜੀਪੀਸੀ ਦੇ ਇਲੈਕਸ਼ਨ 14 ਸਾਲ ਤੋਂ ਨਹੀਂ ਹੋਏ, ਉਹ ਜ਼ਰੂਰ ਹੋਣ, ਕਿਉਂ ਕਰਕੇ ਸਿੱਖਾਂ ਦੀ ਜਿਹੜੀ ਜਮਹੂਰੀਅਤ ਹੈ, ਉਹ ਹਿੰਦੁਤਵਾ ਨੇ ਖੋਹ ਲਈ ਹੈ, ਜਿਹੜੀ ਸਾਰੀ ਦੁਨੀਆ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਨਾਲ ਬਹੁਤ ਜ਼ਬਰ ਹੋਇਆ।